ਅਸੀਂ ਤੇਰਾ ਭਲਾ ਲੋਚਦੇ, ਤੂੰ ਤਾਂ ਵੀ ਬੁਰਾ ਸੋਚਣ ਡਈ ਆ। ਉੱਥੇ ਮਾਮੀ ਦਾ ਕੀ ਲੱਤ ਭੰਨ ਲਈ ਫਿਰ? ਉਹਨੇ ਤਾਂ ਤੈਨੂੰ ਚੜੇ ਘੋੜੇ ਸਵਾਰ ਫਿਰ ਫੜਾਤਾ ਸੀ। ਉਹਦੇ ਤੋਂ ਤੂੰ ਖਬਰ ਅੱਜ ਤੱਕ ਨਹੀਂ ਲਈ ਕਿ ਤੂੰ ਮੈਨੂੰ ਕਿੱਥੇ ਫਾਹੇ ਦੇਣ ਡਈ ਆ। ਸਾਰੀ ਉਮਰ ਤੇਰੇ ਕੋਲ ਘਰ ਦਾ ਕੰਮ ਕਰਾਉਂਦੀ ਰਹੀ ਤੇ ਕਿੱਥੇ ਫਾਹੇ ਦਿੱਤਾ ਤੈਨੂੰ? ਉਹਨੇ ਤੇ ਇੱਕ ਵਾਰੀ ਨਹੀਂ ਸੋਚਿਆ ਕਿ ਮੈਂ ਕੁੜੀ ਨੂੰ ਕਿੱਥੇ ਘੱਲਣ ਲੱਗੀ ਆ, ਪਿੱਛੋਂ ਵੀ ਦੁਖੀ ਆਈ ਆ। ਹੈ ਉਹਦੀ ਤੋਂ ਤੂੰ ਇੱਕ ਵਾਰੀ ਬਾਤ ਨਹੀਂ ਪੁੱਛੀ। ਇੱਥੇ ਜਿਹੜੇ ਤੇਰੀ ਉਹ ਭਲਾ ਸੋਚਣ ਡਈ, ਮੈਂ ਸੋਚਣ ਡਈ, ਤੇਰੇ ਅੰਕਲ ਸੋਚਣ ਡਈ, ਸਾਡੇ ਤੂੰ ਵਾਲ ਪੁੱਟਣ ਨੂੰ ਫਿਰਨ ਡਈ ਆ ਸਿਰ ਦੇ। ਇਹਨੂੰ ਇੰਨਾ ਪਤਾ ਨਹੀਂ ਲੱਗਦਾ ਕਿ ਜਦੋਂ ਬੰਦੇ ਦੇ ਮ- ਬੁਖਾਰ ਹੁੰਦਾ ਵਾ, ਉਹ ਕਿੱਦਾਂ ਬੋਲਦਾ ਵਾ, ਕਿੱਦਾਂ ਤੁਰਦਾ ਵਾ, ਕਿਵੇਂ ਕਰਦਾ ਵਾ, ਤੇ ਜਦ ਠੀਕ ਹੁੰਦਾ ਵਾ ਉਦੋਂ ਉਹਦਾ ਬਿਹੇਵੀਅਰ ਕਿੱਦਾਂ ਹੁੰਦਾ ਵਾ। ਇੰਨੀ ਕੁ ਛੋਟੀ ਜਿਹੀ ਗੱਲ ਤੇਰੇ, ਮੈਂ ਕਹਿੰਦੀ, ਮੋਟੇ ਦਿਮਾਗ 'ਚ ਫਸਦੀ ਨਹੀਂ ਆ। ਤੂੰ ਤੇ ਸਾਨੂੰ ਪੰਮਣੇ ਪੜਾ ਪੜਾ ਉਦੋਂ ਦਾ ਮਾਰਤਾ। ਮੈਂ ਤੇ ਕਿਹਾ ਤੂੰ ਸਿਆਣੀ ਬੜੀ, ਤੇਰੇ ਜੇ ਤੇ ਧੇਲੇ ਦੀ ਅਕਲ ਨਹੀਂ ਹੈਗੀ। ਮੈਂ ਤੇ ਐਵੇਂ ਸਿਰ ਚੁੱਕ ਕੇ ਮੁੰਡੇ ਨੂੰ ਲੈ ਗਈ। ਲਿਆ ਮੈਂ ਮੁੰਡੇ ਨੂੰ ਲੈ ਜੰਨੀ ਆ ਤੇਰੇ ਅੰਕਲ ਨੂੰ ਕਹਿ ਕੇ, ਤੇ ਹੁਣ ਉਦਣ ਆਊਗਾ ਜਿੱਦਣ ਮੁੰਡਾ ਬਿਲਕੁਲ ਠੀਕ ਹੋਏਗਾ ਤਾਂ ਤੈਨੂੰ ਪਛਾਣੇਗਾ। ਘਰ ਮੈਂ ਰਹਿਣ ਹੀ ਨਹੀਂ ਦੇਣਾ ਹੁਣ, ਠੀਕ ਹੈ? ਮੇਰੇ ਸਿਰ ਤੇ ਛੱਡ ਦੋ ਫਿਰ।
ਨਹੀਂ ਨਹੀਂ ਆਂਟੀ ਜੀ, ਮੇਰੀ ਗੱਲ ਸੁਣੋ। ਚਲੋ ਜੋ ਵੀ ਹੋਇਆ, ਮੈਨੂੰ ਨਹੀਂ ਪਤਾ ਲੱਗਦਾ, ਮੇਰੇ ਕੋਲ ਗੁੱਸੇ 'ਚ ਬੋਲਿਆ ਗਿਆ, ਪਰ ਤੁਸੀਂ ਮੇਰੀ ਜਗ੍ਹਾ ਆ ਕੇ ਵੇਖੋ ਮੇਰੇ ਦਿਲ ਤੇ ਕੀ ਬੀਤਦੀ ਆ। ਮੈਨੂੰ ਕੋਈ ਵੀ ਸਮਝ ਨਹੀਂ ਲੱਗਦਾ ਮੈਂ ਕਿੰਨਾ ਗੱਲ ਕਰਾਂ, ਕਿਹਨੂੰ ਜਾ ਕੇ ਦੱਸਾਂ।
ਸਿਮਰਤ, ਮੈਨੂੰ ਪਤਾ ਆ ਤੂੰ ਨਿਆਣੀ ਸਿਆਣੀ ਆ, ਤੇਰੇ ਤੇ ਜੋ ਬੀਤਦੀ ਆ ਨਾ ਉਹ ਤੈਨੂੰ ਪਤਾ ਵਾ, ਪਰ ਅਸੀਂ ਤੈਨੂੰ ਜੋ ਸਮਝਾਉਣ ਡਏ ਆ ਕਿ ਸਾਡੀ ਵੀ ਮਾੜੀ ਜਿੰਨੀ ਗੱਲ ਹੀ ਕਿਤੇ ਦਿਮਾਗ 'ਚ ਪਾ ਲਾ ਕਿ ਅਸੀਂ ਤੇਰਾ ਭਲਾ ਲੋਚਦੇ ਆ, ਨਾ ਕਿ ਤੇਰਾ ਬੁਰਾ ਲੋਚਦੇ ਆ। ਤੇਰੀ ਮਾਂ ਬੈਠੀ ਆ, ਇਹਨੇ ਇੱਕ ਦਿਨ ਵੀ ਤੈਨੂੰ ਆਪਣੀ ਇਹ ਨਹੀਂ ਸਮਝਿਆ ਕਿ ਹਾਂ ਇਹ ਮੇਰੀ ਨੂੰਹ ਆ। ਹਮੇਸ਼ਾ ਤੈਨੂੰ ਧੀ ਸਮਝਿਆ ਤੇਰੀ ਮਾਂ ਬਣ ਕੇ। ਉਹਦੇ ਤੇ ਟਰਸਟ ਕਰ ਲਾ, ਉਹਦੀ ਮੇਰੀ ਇੱਕ ਗੱਲ ਆ। ਤੇ ਤੇਰਾ ਦੁੱਖ ਵੇਖ ਕੇ ਮੈਂ ਸਾਰਾ ਕੁਝ ਕਰਨ ਡਈ ਤੇ ਤੂੰ ਮੈਨੂੰ ਹੀ ਮੈਨੂੰ ਹੀ ਗਲਤ ਸਮਝਣ ਡਈ ਆ।
ਨਹੀਂ ਠੀਕ ਹੈ ਆਂਟੀ ਜੀ।
ਉੱਥੇ ਉਹ ਬੰਦੇ ਮੇਰੇ ਨੇ ਮੈਨੂੰ ਘਰੋਂ ਕੱਢ ਦੇਣਾ ਹੈ, ਕਿਉਂਕਿ ਉਹਨੂੰ ਮੈਂ ਫੋਰਸ ਕੀਤਾ ਸੀ ਕਿ ਇਹਨੂੰ ਲੈ ਕੇ ਚੱਲੀਏ, ਇਹਨੂੰ ਇਲਾਜ ਕਰਾਈਏ, ਇਹਦਾ ਸਾਰਾ ਕੁਝ ਕਰੀਏ। ਉਹ ਹੁਣ ਜਦੋਂ ਮੈਨੂੰ ਬਾਰ-ਬਾਰ ਬਾਰ-ਬਾਰ ਜਾ ਕੇ ਕਹਿੰਨੀ ਹੈ ਨਾ, ਤਾਂ ਕਹਿੰਦਾ ਲਿਆ ਮੁੰਡੇ ਨੂੰ ਉੱਥੇ ਐਡਮਿਟ ਵਾਪਸ ਕਰਾਉਂਦੀ।
ਨਹੀਂ ਨਹੀਂ ਆਂਟੀ ਜੀ।
ਐ ਫਿਰ ਉਹ ਮੈਨੂੰ ਕਹਿੰਦਾ ਤੇਰਾ ਸਿਆਪਾ ਆਇਆ ਵਾ, ਮੈਨੂੰ ਘਰੋਂ ਕਢਾਓਗੀਆਂ ਤੁਸੀਂ, ਮੇਰਾ ਤਲਾਕ ਦਵਾਓਗੀਆਂ ਫਿਰ।
ਨਹੀਂ ਭੈਣ ਜੀ।
ਚਲੋ ਜੋ ਵੀ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਸੇਵਕ ਨੂੰ ਇੱਥੇ ਰੱਖਾਂਗੇ।
ਹਾਂ।
ਆਪਾਂ ਉਹਨਾਂ ਨੂੰ ਠੀਕ ਕਰਾਂਗੇ।
ਮੈਂ ਕਹਿਣ ਡਈ ਆ ਨਾ ਭੈਣ ਜੀ, ਮੈਂ ਆਪ ਬੜੀ ਟੈਨਸ਼ਨ 'ਚ ਆ। ਮੈਂ ਆਪ ਇਹ ਕਹਿੰਨੀ ਆ ਕਿ ਪ੍ਰਮਾਤਮਾ ਕਰੇ ਮਿੰਟੋ ਮਿੰਟ ਤੁਹਾਡਾ ਬੱਚਾ ਠੀਕ ਹੋ ਜਾਏ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਕੀ ਖਾਣਾ ਹੈ ਵਿੱਚੋਂ? ਕਿਉਂ ਨਹੀਂ ਸਮਝਦੇ ਪਏ ਤੁਸੀਂ ਸਾਰੇ ਜਾਣੇ?
ਮੈਂ ਤਾਂ ਸਮਝਦੀ ਭੈਣ ਜੀ, ਕੋਈ ਨਹੀਂ, ਹੁਣ ਸਿਮਰਤ ਵੀ ਸਮਝ ਗਈ ਹੈ। ਆਪਾਂ ਰਲ ਮਿਲ ਕੇ ਨਾ ਉਹਦਾ ਪੂਰਾ ਧਿਆਨ ਰੱਖਾਂਗੇ ਤੇ ਉਹਨੂੰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਸਿਮਰਤ ਦੀ ਵੀ ਯਾਦ ਆ ਜਾਏ।
ਇੱਕ ਮਿੰਟ। ਤੇਰਾ ਤੇ ਘਰ ਵਾਲਾ ਆ, ਐਦਾ ਪੋਤੇ ਆ, ਠੀਕ ਹੈ? ਤੁਸੀਂ ਹਸਪੀਟਲਾਂ 'ਚ ਧੱਕੇ ਖਾਣੇ, ਉੱਥੇ ਰੋਟੀਆਂ ਲੈ ਲੈ ਜਾਣਾ, ਉੱਥੇ ਰਹਿਣਾ, ਪੈਸੇ ਵੀ ਖਰਚਣੇ, ਸਭ ਕੁਝ ਕਰਨਾ। ਮੈਨੂੰ ਕੀ ਪਾਈਆ ਪਿਆ? ਤੇਰੇ ਅੰਕਲ ਨੂੰ ਕੀ ਪਾਈਆ ਪਿਆ? ਆਪਣਾ ਕੰਮ ਛੱਡ ਛੱਡ ਕੇ ਉੱਥੇ ਹਸਪੀਟਲ ਦੋ ਦੋ ਤਿੰਨ ਤਿੰਨ ਦਿਨ ਰਹਿਣ ਡਿਆ ਆ, ਆਪਣਾ ਨੁਕਸਾਨ ਕਰਕੇ ਉਧਰੋਂ ਪੰਜਾਹ ਹਜ਼ਾਰ ਦਾ ਕਰ ਲਾ, ਲੱਖ ਦਾ ਕਰ ਲਾ। ਅਸੀਂ ਕੀ ਖਾਣਾ ਵਿੱਚੋਂ? ਸਿਰਫ ਇੱਕ ਇਨਸਾਨੀਅਤ ਨਾਤੇ ਫੇਰ।
ਇਹਦਾ ਮਤਲਬ ਕਿ ਇਨਸਾਨੀਅਤ ਅੱਜ ਕੱਲ ਮਰ ਗਈ ਹੈ ਹਨਾ, ਕਿਸੇ ਨਾਲ ਇਨਸਾਨੀਅਤ ਵਾਲੀ ਕਰੋ ਹੀ ਨਾ।
ਨਹੀਂ ਆਂਟੀ ਜੀ, ਚਲੋ ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਨਹੀਂ ਭੈਣ ਜੀ।
ਮੈਨੂੰ ਵੀ ਗੁੱਸੇ 'ਚ ਪਤਾ ਨਹੀਂ ਲੱਗਦਾ ਕਿ ਮੈਂ ਕਿਹੜੀ ਚੀਜ਼ ਕਿੱਥੇ ਕਰਨੀ, ਕਿਹੜੀ ਚੀਜ਼ ਨਹੀਂ ਕਰਨੀ।
ਚਲੋ ਭੈਣ ਜੀ, ਮੈਂ ਵੀ ਨਾ ਘਰ ਦਾ ਕੰਮ ਇੰਨਾ ਜ਼ਿਆਦਾ ਸੀ, ਅੱਧਾ ਕੁ ਕਰ ਰਹੀ ਤੇ ਜੇ ਮੈਂ ਕਰਨਾ ਮੈਂ ਆਪ ਹੱਫੜੀ ਪਈ, ਕੱਪੜੇ ਧੋਂਦੀ ਧੋਂਦੀ ਵਿੱਚੇ ਐ ਨੂੰ ਆ ਗਈ। ਮੈਂ ਥੋੜਾ ਘਰ ਦਾ ਕੰਮ ਵੇਖ ਲਾਂ, ਤੁਸੀਂ ਇਹਨੂੰ ਸਮਝਾਓ, ਮੇਰੇ ਵੱਸੋਂ ਬਾਹਰ ਦੀ ਗੱਲ ਹੋ ਗਈ ਹੈ।
ਚਲ ਕੋਈ ਨਹੀਂ।
ਨਹੀਂ ਆਂਟੀ ਜੀ, ਤੁਸੀਂ ਬਹਿ ਜਾਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਬਹਿ ਜਾ।
ਮੈਨੂੰ ਪਤਾ ਵਾ ਤੁਸੀਂ ਘਰੋਂ ਵੀ ਕੁਝ ਖਾ ਕੇ ਆਏ ਹੋਣੇ, ਉਹਨਾਂ ਨੇ ਵੀ ਇੱਥੇ ਆ ਕੇ ਰੋਟੀ ਖਾਧੀ ਆ। ਬੈਠ ਜਾਓ ਤੁਸੀਂ।
ਚੱਲ ਜਾ ਲਿਆ,
ਜਿੰਨੇ ਚਿਰ ਚਾਹ ਬਣਨ ਦੀ ਨਾ, ਆਂਟੀ ਨੂੰ ਖੀਰ ਖਵਾ ਲਿਆ ਕੇ ਠੰਡੀ ਠੰਡੀ।
ਜਾ ਲਿਆ।
ਠੰਡੀ ਕਰ ਆਂਟੀ ਨੂੰ।
ਭੈਣ ਜੀ ਮੇਰੀ ਗੱਲ ਸੁਣੋ, ਬੁਰਾ ਨਾ ਮਨਾਇਓ ਮੇਰੀ ਕਿਸੇ ਗੱਲ ਦਾ।
ਨਹੀਂ ਭੈਣ ਜੀ, ਬੁਰਾ ਕੱਲ ਹੀ ਮਨਾਉਣਾ।
ਹਮ ਮੈਂ ਨਾ ਇਹ ਸਾਰਾ ਕੁਝ ਜਾਣ ਕੇ ਕੀਤਾ ਆ, ਪਤਾ ਕਿਉਂ? ਉਹ ਕੁੜੀ ਨਾ ਸਮਝਦੀ ਨਹੀਂ ਪਈ, ਮੈਨੂੰ ਪਤਾ ਨਿਆਣੀ ਸਿਆਣੀ ਆ, ਉਹਦਾ ਛੋਟਾ ਜਿਹਾ ਦਿਮਾਗ ਆ ਹੱਲੇ, ਉਹਦਾ ਵਿਆਹ ਹੋਇਆ ਉਹਦੇ ਨਾਲ, ਨਾ ਤੇ ਉਹ ਕਿਸੇ ਦਾ ਹੱਥ ਫੜਿਆ ਉਹਨੂੰ ਵੇਖ ਸਕਦੀ ਆ, ਨਾ ਉਹ ਕਿਸੇ ਵੱਲ ਵੇਂਹਦਾ ਤੇ ਉਹਨੂੰ ਗੁੱਸਾ ਚੜਦਾ। ਬੜੇ ਲੱਕੀ ਜੇ ਕਿ ਤੁਹਾਡੀ ਇਦਾਂ ਦੀ ਨੂੰਹ ਆ। ਬਾਕੀ ਮੈਂ ਇਹ ਵੇਖਿਆ ਵਾ ਕਿ ਚੌਵੀ ਘੰਟੇ ਤੁਹਾਨੂੰ ਦੁੱਖ ਦਿੰਦੀ ਸੀ, ਹੁਣ ਬੰਦਾ ਬਣ ਜੂਗੀ। ਮੈਂ ਤਾਂ ਕੀਤੀ ਸਿੱਧੀ, ਤੇ ਬੁਰਾ ਨਾ ਮਨਾਇਓ ਵੀ ਮੈਂ ਬੁਰਾ ਭਲਾ ਕਿਹਾ।
ਕੋਈ ਨਹੀਂ ਭੈਣ ਜੀ। ਨਹੀਂ ਭੈਣ ਜੀ, ਜੇ ਮੈਂ ਬੁਰਾ ਮਨਾਉਣਾ ਹੁੰਦਾ ਤੇ ਮੈਂ ਤੁਹਾਨੂੰ ਕਹਿੰਦੀ ਕਿ ਉਹਨੂੰ ਸਮਝਾਓ।
ਉਹੀ ਨਾ, ਜਿੱਥੇ ਹੱਕ ਹੋਵੇ ਨਾ ਬੰਦਾ ਉੱਥੇ ਹੀ ਕਹਿੰਦਾ।
ਮੈਨੂੰ ਮੈਨੂੰ ਪਤਾ ਤੁਸੀਂ ਉਹਨੂੰ ਚੰਗੀ ਤਰ੍ਹਾਂ ਸਮਝਾ ਲੈਣਾ ਸੀ, ਤਾਂ ਹੀ ਤੇ ਮੈਂ ਤੁਹਾਡੇ ਤੇ ਇੰਨਾ ਯਕੀਨ ਕਰਦੀ ਸਾਂ।
ਪਤਾ ਕੀ ਆ ਭੈਣ, ਵੇਖ ਇੱਥੋਂ ਇੱਥੇ ਤੱਕ ਸੇਵਕ ਆ ਗਿਆ ਨਾ, ਤੇ ਹੁਣ ਤੇ ਰਹਿ ਹੀ ਕੁਛ ਨਹੀਂ ਗਿਆ ਮਗਰ। ਹੁਣ ਆਪਾਂ ਨੂੰ ਥੋੜਾ ਜਿਹਾ ਸਾਥ ਸਿਮਰਤ ਦਾ ਹੋਰ ਚਾਹੀਦਾ, ਉਹ ਹੁਣ ਦੇਗੀ ਸਾਡਾ, ਨਹੀਂ ਤੇ ਇਹਨੇ ਸਾਡਾ ਸਿਰ ਹੀ ਖਾ ਲਿਆ ਸੀ।
ਦੇਗੀ ਕੋਈ ਨੀ, ਆਪਣੀ ਲੋੜ ਨੂੰ ਦੇਣਾ ਉਹਨੇ।
ਭੈਣ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਛੇਤੀ ਤੋਂ ਛੇਤੀ ਤੇਰਾ ਬੱਚਾ ਠੀਕ ਹੋਵੇ ਤੇ ਆ ਦੋਵੇਂ ਬੱਚੇ ਮੈਂ ਹੱਸਦੇ ਖੇਡਦੇ ਵੇਖਾਂ ਤੇ ਤੂੰ ਵੀ ਖੁਸ਼ ਰਵੇਂ। ਐਸ ਉਮਰੇ ਮਾਵਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਹੁੰਦਾ, ਉਹਨਾਂ ਦੀ ਔਲਾਦ ਸਹੀ ਵਸੇ, ਹੱਸੇ ਖੇਡੇ, ਤੇ ਮਾਵਾਂ ਇੰਨੇ ਨਾਲ ਹੀ ਉਹਨਾਂ ਦੀ ਉਮਰ ਹੋਰ ਵੀਹ ਸਾਲ ਵੱਧ ਜਾਂਦੀ।
ਹਾਂਜੀ, ਉਹ ਤਾਂ ਹੈ ਭੈਣ ਜੀ। ਚਲ ਮੈਂ ਵੇਖਾਂ, ਸੇਵਕ ਆਇਆ ਹੀ ਨਹੀਂ, ਫੋਨ ਕਰਨ ਗਿਆ ਸੀ, ਵੇਖਾਂ ਕਿੱਥੇ ਆ।
ਇੱਕ ਮਿੰਟ ਸਾਈਡ ਹੋਵੋਗੇ?
ਹਾਂਜੀ।
ਗਲਾਸ ਕੱਢਣਾ ਹੈ ਮੈਂ।
ਹਾਂਜੀ। ਤੁਸੀਂ ਪਾਣੀ ਪੀਣ ਲੱਗੇ ਜੀ? ਮੈਂ ਦੇ ਦਾਂ ਪਾਣੀ? ਹੈਲੋ।
Thank you.
ਹਾਂਜੀ, ਅਹ, ਤੁਸੀਂ ਫਰੂਟ ਖਾਓਗੇ? ਕੱਟਦਾ ਤੁਹਾਡੇ ਲਈ ਇੱਕ?
ਢਿੱਡ ਭਰਿਆ ਮੇਰਾ।
ਅੱਛਾ, ਸੁਬਹ ਦਾ ਨਾਸ਼ਤਾ ਕਿੱਦਾਂ ਲੱਗਾ, ਠੀਕ ਹੀ ਨਾ?
ਹਾਂ ਠੀਕ ਹੀ। ਕਿੰਨੇ ਬਣਾਇਆ?
ਮੈਂ ਬਣਾਇਆ ਸੀ। ਤੇ ਰਾਤ ਲਈ ਵੀ ਦੱਸ ਦਿਓ, ਤੁਸੀਂ ਜਿਹੜੀ ਚੀਜ਼ ਕਹੋਗੇ ਨਾ ਬਣਾਉਣ ਲਈ, ਮੈਨੂੰ ਸਾਰੀਆਂ ਚੀਜ਼ਾਂ ਬਣਾਉਣੀਆਂ ਆਉਂਦੀਆਂ। ਤੁਸੀਂ ਦੱਸ ਦਿਓ ਤੁਸੀਂ ਕੀ ਖਾਓਗੇ।
ਤੁਸੀਂ ਬਣਾਉਣਾ ਹੈ?
ਹਾਂਜੀ।
ਬਣਾ ਲਓਗੇ?
ਅ, ਹਾਂਜੀ, ਤੁਸੀਂ ਦੱਸੋ ਤਾਂ ਸਹੀ।
ਚਿੱਲੀ ਚਿਕਨ ਬਣਾ ਲੈਂਦੇ?
ਚਿਕਨ?
ਹਾਂ।
ਚਿਕਨ ਤੇ ਮੈਂ ਬਣਾਉਂਦੀ ਨਹੀਂ।
ਚਿੱਲੀ ਪਨੀਰ
ਹਾਂ, ਉਹ ਬਣਾ ਲੈਂਦੀ ਆ।
ਤੇ ਉਦਾਂ ਹੀ ਬਣਦਾ, ਸੇਮ ਉਹ ਚੀਜ਼।
ਅੱਛਾ ਚਲੋ। ਕ-
ਕਾਹਦੇ ਮੈਨੂੰ ਤਾਂ ਲੱਗਦਾ ਕੁੱਕ ਤੁਸੀਂ ਐਵੇਂ ਹੀ ਜੇ।
ਨਹੀਂ, ਦੱਸਾਂ ਕੀ, ਅਹ ਘਰੇ ਆਪਾਂ ਇੱਥੇ ਕਦੀ ਬਣਾਇਆ ਨਹੀਂ ਨਾ, ਫਿਰ ਉਹਦੇ ਕਰਕੇ ਮੈਨੂੰ ਨਹੀਂ ਪਤਾ ਸੀ। ਬਾਕੀ ਕੋਈ ਗੱਲ ਨਹੀਂ, ਤੁਸੀਂ ਜੇ ਕਹੋਗੇ ਤਾਂ ਮੈਂ ਉਹ ਵੀ ਬਣਾ ਦੂੰਗੀ।
ਸ਼ਾਹੀ ਪਨੀਰ ਬਣਾ ਦਿਓ, ਬਾਕੀ ਸਾਰੀਆਂ ਗੱਲਾਂ ਛੱਡੋ।
ਹਾਂਜੀ, ਮੈਂ ਬਣਾ ਦੂੰਗੀ।
ਹਾਂ।
ਇਹ ਗੱਲ ਸੁਣੋ, ਤੁਹਾਨੂੰ ਸੇਵੀਆਂ ਤੇ ਕਸਟਰਡ ਕਿੱਦਾਂ ਲੱਗਾ, ਠੀਕ ਬਣਿਆ ਸੀ ਨਾ?
ਠੀਕ ਹੈ।
ਠੀਕ ਹੀ ਮਤਲਬ ਚੰਗਾ ਨਹੀਂ ਲੱਗਾ ਤੁਹਾਨੂੰ? ਇਹ ਕੀ?
ਮੇਰੇ ਨਾਲ ਨਾ ਥੋੜੀ ਦੂਰੀ ਬਣਾ ਕੇ ਗੱਲ ਕਰਿਆ ਕਰੋ। ਇੰਨਾ ਫਾਸਲਾ ਕਿਹਾ ਜੇ ਮੈਂ, ਉਦਾਂ ਇੰਨਾ ਫਾਸਲਾ ਹੋਣਾ ਚਾਹੀਦਾ ਹੈ। ਬਹੁਤਾ ਨਾ ਨਜ਼ਦੀਕ ਹੋਣ ਦੀ ਲੋੜ ਨਹੀਂ, ਫਰੈਂਕ ਨਾ ਹੋਵੋ ਬਹੁਤਾ। ਮੈਨੂੰ ਲੱਗਦਾ ਤੁਸੀਂ ਕੁਝ ਭੁੱਲ ਗਏ ਜੇ, ਤੁਹਾਨੂੰ ਚੇਤਾ ਕਰਾ ਦਾਂ।
ਨਹੀਂ, ਮੈਂ ਕੋਈ ਗੱਲ ਨਹੀਂ ਭੁੱਲਦੀ, ਤੁਸੀਂ ਦੱਸੋ।
ਆ ਚੂੜਾ ਤੁਹਾਡੇ ਹੱਥ 'ਚ ਪਾਇਆ।
ਹਾਂਜੀ।
ਮੈਰਿਡ ਹੋ ਤੁਸੀਂ, ਨਿਊ ਮੈਰਿਜ ਹੋਈ ਹੈ ਤੁਹਾਡੀ, ਤੇ ਸ਼ਰਮ ਕਰੋ। ਬਹੁਤਾ ਫਰੈਂਕ ਹੋਣ ਦੀ ਲੋੜ ਨਹੀਂ ਕਿ ਮੇਰੇ ਨਾਲ।
ਹੂੰ
ਕੁੱਕ ਜੇ ਕੁੱਕ ਬਣ ਕੇ ਰਹੋ।
ਹੂੰ ਚਲੋ ਕੋਈ ਨਾ, ਛੱਡੋ ਇਹ ਗੱਲ ਨੂੰ। ਮੇਰੀ ਗੱਲ ਸੁਣੋ, ਅਹ ਤੁਹਾਨੂੰ ਚਿਪਸ, ਕੁਰਕੁਰੇ, ਚਾਕਲੇਟ ਪਸੰਦ ਹੈਗੀ ਨਾ? ਇੱਥੇ ਰੱਖੀਆਂ ਜੇ ਮੈਂ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੋਵੇ ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਆਪ ਕੱਢ ਕੇ ਦਿਆ ਕਰੂੰਗੀ, ਕਿਉਂਕਿ ਇੱਥੇ ਨਾ ਮੈਂ ਬ- ਕਾਫੀ ਸਮਾਨ ਰੱਖਿਆ ਨਾ, ਤੁਹਾਨੂੰ ਲੱਭਣੀਆਂ ਨਹੀਂ ਛੇਤੀ, ਇਸ ਕਰਕੇ।
ਮੈਨੂੰ ਇੱਕ ਗੱਲ ਦੱਸੋ, ਕਿਹਨੇ ਕਿਹਾ ਮੈਨੂੰ ਇਹ ਚੀਜ਼ਾਂ ਪਸੰਦ ਹੈ? ਬੱਚਾ ਸਮਝਿਆ ਮੈਨੂੰ? ਜਵਾਕ ਹੈ ਮੈਂ?
ਨਹੀਂ, ਜ਼ਰੂਰੀ।
ਨਹੀਂ, ਜਵਾਕ ਹੈ ਮੈਂ ਚੌਂ ਪੰਜਾਂ ਸਾਲਾਂ ਦਾ ਜਿਹੜਾ ਮੈਨੂੰ ਇਹ ਚਿਪਸ ਕੁਰਕੁਰੇ ਤੋਂ ਖਵਾਉਣ ਦੇ? ਮੇਰੀ ਗੱਲ ਸੁਣੋ, ਮੰਮੀ ਪੈਸੇ ਪੂਰੇ ਦਿੰਦੇ ਆ ਨਾ ਤੁਹਾਨੂੰ?
ਹੂੰ।
ਤੇ ਫਿਰ ਜਿਹੜੀ ਚੀਜ਼ ਮੈਂ ਕਹਿਣੀ ਨਾ, ਉਹ ਚੀਜ਼ ਤੁਸੀਂ ਬਣਾਉਣੀ ਆ। ਜਿਹੜੀ ਚੀਜ਼ ਦਾ ਆਰਡਰ ਦਿੱਤਾ ਨਾ ਤੁਹਾਨੂੰ, ਉਹ ਚੀਜ਼ ਤੁਸੀਂ ਬਣਾਉਣੀ। ਨਾਲੇ ਆ ਕੀ ਚਿਪਸ ਕੁਰਕੁਰੇ, ਚਿਪਸ ਕੁਰਕੁਰੇ ਆ ਜੀ, ਖੜੋ ਉਹ ਖੜੋ, ਬੱਚਾ ਨਹੀਂ ਆ ਮੈਂ।
ਹਾਂ, ਹਾਂ, ਨਹੀਂ, ਮੈਂ ਕਿਹਾ ਕਿ ਜ਼ਰੂਰੀ ਥੋੜੀ ਹੁੰਦੀ ਕਿ ਬੱਚਿਆਂ ਨੂੰ ਪਸੰਦ ਹੁੰਦੇ, ਕਈ ਵੱਡੇ ਵੀ ਖਾਂਦੇ ਆ। ਮੈਂ ਕਿਹਾ ਸ਼ਾਇਦ ਤੁਹਾਨੂੰ ਵੀ ਪਸੰਦ ਹੋਵੇ।
ਹੂੰ। ਓਏ ਸਭ ਮੈਨੂੰ ਪਤਾ ਬਹਾਨੇ ਆ ਖਾਣਾ ਨਾ ਬਣਾਉਣ ਦੇ। ਮੇਨ ਗੱਲ ਦੱਸਾਂ ਕੀ ਆ ਤੁਹਾਡੀ? ਤੁਸੀਂ ਕੰਮ ਚੋਰ ਜੇ, ਕੰਮ ਕਰਕੇ ਰਾਜੀ ਨਹੀਂ ਹੈਗੇ ਤੁਸੀਂ। ਪੈਸੇ ਤੁਹਾਨੂੰ ਪੂਰੇ ਚਾਹੀਦੇ ਆ, ਆ ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਮੰਮੀ, ਤੁਸੀਂ ਕੀ ਸੋਚਣ ਦੇ ਜੇ?
ਕੁਛ ਨਹੀਂ ਪਤਾ, ਸੋਚਣ ਕੀ ਦਈ ਆ। ਇਹੀ ਸੋਚਦੀ ਆ ਕਿ ਇੱਕ ਜਨਾਨੀ ਆਪਣੇ ਬੰਦੇ ਕੋ ਕੀ ਬਸ ਪਿਆਰ ਹੀ ਮੰਗਦੀ ਨਾ, ਟਾਈਮ ਹੀ ਮੰਗਦੀ ਨਾ, ਤੇ ਪਰ ਇਸ ਟਾਈਮ ਮਜਬੂਰੀ ਆ ਕਿ ਸੇਵਕ ਇਸ ਹਾਲਾਤ ਵਿੱਚ ਨਹੀਂ ਆ। ਰੱਬ ਨਾ ਬਸ ਜਲਦੀ ਜਲਦੀ ਸੇਵਕ ਨੂੰ ਯਾਦ ਕਰਾ ਦੇ ਕਿ ਸਿਮਰਤ ਉਹਦੀ ਵਾਈਫ ਆ ਤੇ ਹੱਸਦੇ ਖੇਡਦੇ ਰਹਿਣ।
ਉਹ ਹਰਪ੍ਰੀਤ,
ਹਾਂਜੀ ਮੰਮਾ।
ਦਵਾਈ ਖਾ ਲਈ ਸੀ?
ਖਾ ਲਈ ਸੀ।
ਚੱਲ ਉੱਠ ਕੇ ਬਹਿ ਜਰਾ।
ਕਿਉਂ?
ਉੱਠ ਜਾ, ਅਰਜਨ ਦੇ ਫੋਨ ਆਉਂਦੇ ਨੇ।
ਕਿਉਂ, ਕੀ ਹੋਇਆ? ਕਿੱਥੇ ਮੇਰਾ ਫੋਨ?
ਤੇ ਜਾਣਾ ਨਹੀਂ ਆਪਣੇ ਘਰ ਨੂੰ ਤੂੰ? ਇੱਥੇ ਬਹਿਣਾ ਮੇਰੇ ਕੋਲ ਹੀ।
ਅੱਛਾ ਅੱਛਾ।
ਮੁੜ ਕੇ ਉਹ ਮੂੰਹ ਚੁੱਕ ਕੇ ਪੈਕਿੰਗ ਕਰਕੇ ਨਿਕਲ ਜਾਏਗਾ ਮਿਲੇ ਵੀ ਨਹੀਂ, ਫੇਰ ਚੰਗੀ ਰਹੇਂਗੀ?
ਨਹੀਂ ਨਹੀਂ, ਮੇਰਾ ਫੋਨ ਕਿੱਥੇ? ਪਤਾ ਨਹੀਂ ਲੱਗਾ ਮੈਨੂੰ।
ਉੱਥੇ ਬਾਹਰ ਕਿਤੇ ਤੂੰ ਚਾਰਜ ਲਾਇਆ ਹੁਣ, ਉੱਥੇ ਪਿਆ ਹੋਣਾ ਮੈਂ।
ਅੱਛਾ, ਅਰਜਨ ਆਉਂਦੇ ਆ?
ਆਣ ਨਹੀਂ ਰਿਹਾ, ਫੋਨ ਆਇਆ ਵੈ ਕਿ ਹਰਪ੍ਰੀਤ ਕੀ ਕਰਦੀ ਪਈ ਹੈ, ਤੇ ਮੈਂ ਕਿਹਾ ਤੂੰ ਕੀ ਕਰਨ ਡਿਆ ਵਾ?
ਅੱਛਾ।
ਕਹਿੰਦਾ ਕੁਛ ਨਹੀਂ, ਬਸ ਮੈਂ ਆਪਣੀ ਤਿਆਰੀ ਕਰਨ ਡਿਆ ਵਾਂ। ਤੇ ਮੈਂ ਉਹਨੂੰ ਗੱਲਾਂ ਗੱਲਾਂ 'ਚ ਫੇਰ ਕਿਹਾ ਵੈ, ਮੈਂ ਕਿਹਾ ਅਰਜਨ ਅਜੇ ਵੀ ਟਾਈਮ ਹੈਗਾ, ਕੁਛ ਨਹੀਂ ਵਿਗੜਿਆ ਹੈਗਾ। ਇੱਕ ਟਿਕਟ ਹੈ ਨਾ, ਟਿਕਟ ਦਾ ਖਰਚਾ ਮੇਰੇ ਪੱਲਿਓਂ ਲੈ ਲਾ। ਤੇ ਟਾਈਮ ਕੀ, ਅੱਠ ਮਹੀਨਿਆਂ ਦੀ ਗੱਲ ਹੈ, ਅੱਠ ਕਿਉਂ ਸੱਤ ਮਹੀਨੇ ਕਵਾਂਗੇ ਆਪਾਂ, ਸੱਤਾਂ ਮਹੀਨਿਆਂ ਦੀ ਗੱਲ ਹੈਗੀ ਸਾਰੀ। ਤੂੰ ਵੀ ਇੱਥੇ ਰੁਕ ਜਾ, ਡਿਲੀਵਰੀ ਹੋਣ ਤੋਂ ਬਾਅਦ ਚੁੱਪ ਕਰਕੇ ਕਾਗਜ਼ ਪੱਤਰ ਤਿਆਰ ਕਰ ਤੇ ਨਾਲ ਲੈ ਕੇ ਚੱਲ ਜਾ, ਨਾ ਕੋਈ ਕਲੇਸ਼ ਨਾ ਕੋਈ ਗੱਲਬਾਤ। ਵੇਖ ਬੱਚੇ, ਐਸ ਹਾਲਤ 'ਚ ਨਾ ਬੜੀਆਂ ਲੋੜਾਂ ਪੈਂਦੀਆਂ ਨੇ। ਘਰ 'ਚ ਇੱਕ ਬੰਦਾ ਹੋਵੇ ਨਾ, ਡਾਕਟਰ ਤੇ ਆਣਾ ਜਾਣਾ, ਕਿੰਨਾ ਕੁ ਚਿਰ ਡਰਾਈਵਰਾਂ ਦੇ ਸਿਰ ਤੇ ਤੁਸੀਂ ਰਹੋਗੇ? ਕਿਸੇ ਵੇਲੇ ਡਰਾਈਵਰ ਵੀ ਕਲਟੀ ਮਾਰ ਜਾਂਦੇ ਨੇ ਵਿੱਚੋਂ, ਹੈਂ। ਕਿਸੇ ਵੇਲੇ ਮੈਂ ਢਿੱਲੀ ਮਿੱਠੀ ਹੈ, ਕਿਤੇ ਤੇਰੀ ਮਾਂ ਢਿੱਲੀ ਮਿੱਠੀ ਹੋ ਜਾਏ, ਸੱਸ ਹੋ ਜਾਵੇ, ਫੇਰ ਕੀ ਕਰੇਂਗੀ?
ਹਮ,
ਬੰਦੇ ਦਾ ਬੜਾ ਸਹਾਰਾ ਹੁੰਦਾ ਵੈ, ਸਮਝਣ ਦੀ ਕੋਸ਼ਿਸ਼ ਕਰ। ਤੇਰੀ ਮਾਂ ਨੇ ਨਾ ਉਮਰ ਹੰਢਾਈ ਹੈ।
ਹੋਰ ਕੁਛ? ਫੇਰ ਤੁਸੀਂ ਘੁੰਮ ਘੁਮਾ ਕੇ ਉਹ ਪਤਾ ਨਹੀਂ ਸੈਰਾਂ ਸਾਰੀਆਂ ਕਰਕੇ ਫੇਰ ਉੱਥੇ ਆ ਗਏ ਜੇ। ਤੁਹਾਨੂੰ ਪਤਾ ਮੰਮਾ, ਉਦੋਂ ਤੁਸੀਂ ਮੇਰੇ ਘਰੋਂ ਆਏ ਜੇ ਨਾ, ਕਿੰਨਾ ਬੋਲ ਬੁਲਾਰਾ ਕਰਕੇ ਆਏ ਜੇ। ਤੁਸੀਂ ਆਪਣੇ ਵੱਲੋਂ ਭਾਵੇਂ ਸਮਝਾਇਆ, ਮੈਂ ਤੁਹਾਡੀ ਕਦਰ ਕਰਦੀ ਹਾਂ ਤੋ ਜੋ ਜੋ ਤੁਸੀਂ ਕਿਹਾ, ਪਰ ਨਾ ਅਰਜਨ ਨੇ ਇੱਕ ਵੀ ਚੀਜ਼ ਤੁਹਾਡੇ ਕੋਈ ਵੀ ਖਿਲਾਫ ਨਹੀਂ ਬੋਲੀ। ਉਹ ਇਹੀ ਕਿਹਾ ਕਹਿੰਦਾ ਰਿਹਾ, ਕੋਈ ਨਹੀਂ ਮਾਂ ਏ। ਪਰ ਮੈਨੂੰ ਪਤਾ ਹੈ, ਮੈਨੂੰ ਉਸ ਟਾਈਮ ਕਿੰਨਾ ਗੰਦਾ ਫੀਲ ਹੋਇਆ ਜੋ ਜੋ ਤੁਸੀਂ ਗੱਲਾਂ ਉੱਥੇ ਕਰਕੇ ਆਏ ਜੇ।
ਕੀ ਗੱਲਾਂ ਮੈਂ ਕੀਤੀਆਂ ਮਾੜੀਆਂ? ਕੀ ਇਹੋ ਜਿਹਾ ਗਲਤ ਕੀ ਕਿਹਾ ਮੈਨੂੰ ਦੱਸੀ ਜਰਾ। ਮੈਂ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕੀਤੀ ਹੈ। ਮੈਨੂੰ ਪਤਾ ਹੈ ਜੇ ਉਹ ਸੱਸ ਬੈਠੀ ਹੈ ਨਾ, ਤੇ ਮੈਂ ਵੀ ਸੱਸ ਹੀ ਆ।
ਉਹ ਤੇਰੇ ਵੱਲੋਂ ਸੱਸ ਹੈ ਤੇ ਮੈਂ ਉਹਦੇ ਮੁੰਡੇ ਵੱਲੋਂ ਸੱਸ ਹਾਂ, ਰਿਸ਼ਤਾ ਇੱਕ ਬਰਾਬਰ ਹੀ ਹੈ। ਇਹ ਕਿਉਂ ਲੋਕੀ ਕਹਿ ਦਿੰਦੇ ਨੇ ਸਾਡਾ ਮੁੰਡਾ ਜੀ ਤੇ ਸਾਡੀ ਧੌਣ ਤਾਂ ਹੋ ਗਈ? ਉਹ ਜਿਨ੍ਹਾਂ ਨੇ ਆਪਣਾ ਕਲੇਜਾ ਕੱਢ ਕੇ ਦਿੱਤਾ ਹੋਇਆ ਨਾ, ਉਹਨਾਂ ਦਾ ਵੀ ਕੋਈ ਹੁੰਦਾ ਵੈ। ਆਪਣੀ ਧੀ ਦੇਣੀ ਕੋਈ ਸੌਖੀ ਹੈ? ਪੁੱਤ ਤਾਂ ਉਹਨਾਂ ਦੇ ਕੋਲ ਹੀ ਬੈਠਾ ਹੋਇਆ ਵੈ।
ਮੰਮੀ ਉਹ ਮੰਮੀ, ਤੁਸੀਂ ਦੇਖੋ ਨਾ, ਉਦੋਂ ਤੁਹਾਡੇ ਮੂੰਹੋਂ ਅੱਗੇ ਕੀ ਗੱਲ ਨਿਕਲ ਗਈ, ਉਹਨਾਂ ਨੂੰ ਪਤਾ ਲੱਗ ਗਿਆ। ਉਹ ਕਹਿੰਦੇ ਤੇਰੀ ਮਾਂ ਤੈਨੂੰ ਜ਼ਹਿਰ ਖਵਾਉਣਾ ਚਾਹੁੰਦੀ ਸੀ। ਸਮਝ ਗਏ ਨਾ, ਉਹ ਜ਼ਹਿਰ ਹੀ ਹੋਇਆ ਤੁਸੀਂ ਜੋ ਕਰਨਾ ਚਾਹੁੰਦੇ ਸੀ ਡਾਕਟਰ ਨਾਲ ਮਿਲ ਕੇ ਮੇਰੇ ਨਾਲ। ਉਹ ਕਹਿੰਦੇ ਕਿੱਦਾਂ ਦੀ ਨਾਨੀ ਹੈ, ਕਿੱਦਾਂ ਦੀ ਤੇਰੀ ਮਾਂ ਹੈ।
ਅੱਛਾ।
ਫੇਰ ਵੀ ਦੱਸੋ।
ਉਹ ਵੀ ਕਿੱਦਾਂ ਦਾ ਪਿਓ ਵੈ, ਕਿੱਦਾਂ ਦੀ ਦਾਦੀ ਹੈ, ਹੈਨਾ, ਕਿੱਦਾਂ ਦੇ ਗੰਦੇ ਰਿਸ਼ਤੇ ਨੇ। ਸਹੀ ਕਹਿੰਦੀ ਵੀ ਮੈਂ ਗੱਲ? ਮੇਰੀ ਜਗ੍ਹਾ ਨਾ ਤੂੰ ਘਰੋਂ ਬਾਹਰ ਜਾ ਕੇ ਕਿਸੇ ਵੀ ਘਰ ਦਾ ਦਰਵਾਜ਼ਾ ਖੜਕਾ ਕੇ ਇੱਕ ਮਾਂ ਨੂੰ ਬਾਹਰ ਬੁਲਾਈ, ਤੂੰ ਉਹਨੂੰ ਪੁੱਛੀ ਕਿ ਮੈਂ ਇਹ ਕੁਝ ਕਰਨ ਨਹੀਂ ਹੈ ਤੇ ਮੇਰੀ ਮਾਂ ਇਹ ਚਾਹੁੰਦੀ ਹੈ ਕਿ ਮੈਂ ਨਾਲ ਜਾਵਾਂ ਬੰਦੇ ਦੇ ਮਗਰੇ। ਤੁਹਾਡੇ ਰੋਟੀ ਦੇ ਲਾਲੇ ਪਏ ਹੋਣ ਨਾ, ਤੇ ਮੈਂ ਤੈਨੂੰ ਖੁਦ ਸਮਝਾਵਾਂ, ਉਹ ਤਾਂ ਬੰਦੇ ਨੂੰ ਤੰਗ ਨਹੀਂ ਕਰੀਦਾ। ਕੰਮਾਂ ਕਾਰਾਂ ਲਈ ਬੰਦੇ ਕੰਮੋਂ ਬਾਹਰ ਬਾਹਰ ਜਾਂਦੇ ਨੇ। ਮੈਂ ਖੁਦ ਸਮਝਾਵਾਂਗੀ, ਤੈਨੂੰ ਕੋਲ ਰੱਖਾਂਗੀ, ਤੇਰੇ ਘਰ ਆ ਕੇ ਚਾਕਰੀ ਵੀ ਕਰ ਲਾਂਗੀ ਕਿ ਚੱਲ ਸੱਸ ਦੀ ਵੀ ਤੇਰੀ ਦੀ ਸੇਵਾ ਕਰਾਂ, ਤੇਰੀ ਦੀ ਵੀ ਕਰਾਂ। ਜਿਸ ਲਿਮਟ ਤੱਕ ਜਾ ਸਕਦੀ ਮੈਂ ਜਾਵਾਂਗੀ ਆਪਣੀ ਧੀ ਦਾ ਘਰ ਵਸਾਉਣ ਲਈ। ਪਰ ਤੁਹਾਡੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਪਹਿਲੀ ਗੱਲ, ਧਨ ਦੌਲਤ, ਗੱਡੀ, ਗਹਿਣਾ, ਕੱਪੜਾ, ਹਰ ਚੀਜ਼ ਨੱਕੋ ਨੱਕ ਭਰੀ ਪਈ ਹੈ। ਐਸੀ ਉਹਨੂੰ ਕੀ ਲਾਰ ਬਹੁਤੀ ਵੱਜੀ ਪਈ ਹੈ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ, ਉਹ ਵੀ ਆਪਣੀ ਵੋਟੀ ਤੋਂ ਬਗੈਰ ਜਾਣਾ।
ਮੰਮੀ।
ਦੂਜੀ ਗੱਲ, ਮੈਂ ਦੁਨੀਆ 'ਚ ਅਲੋਕਾਰ ਜਨਾਨੀ ਨਹੀਂ ਗੀ ਜਿੰਨੇ ਸ਼ਬਦ ਕੇ ਇਨ ਕੇਸ ਕੋਈ ਅਬੀ ਨਬੀ ਹੋ ਜੇ ਤਾਂ ਵੀ ਤੇ ਲੋਕੀ ਡਾਕਟਰਾਂ ਕੋਲ ਜਾ ਕੇ ਕਰਦੇ ਆ ਨਾ ਸਭ ਕੁਝ।
ਹਾਂਜੀ।
ਮੈਂ ਤੇ ਅਜੇ ਉਸ ਚੀਜ਼ ਲਈ ਕਿਹਾ ਜਿਹਦਾ ਅਜੇ ਕੋਈ ਖਾਸ ਨਾਮੋ ਨਿਸ਼ਾਨ ਨਹੀਂ, ਕੋਈ ਇਹੋ ਜਿਹਾ ਪਾਪ ਨਹੀਂ ਸੀ ਮੈਂ ਕਰਨ ਲੱਗੀ। ਤੁਹਾਡਾ ਸੰਸਾਰ ਵਸਾਉਣਾ ਚਾਹੁੰਦੀ ਸੀ, ਆਉਣ ਵਾਲੇ ਟਾਈਮ 'ਚ ਤੁਹਾਡੇ ਕੋਈ ਕਲੇਸ਼ ਨਾ ਹੋਣ, ਤੁਹਾਡੇ 'ਚ ਦੂਰੀਆਂ ਨਾ ਪੈ ਜਾਣ। ਬੰਦਾ ਕੰਮਾਂ ਕਾਰਾਂ 'ਚ ਜਾ ਕੇ ਬਿਜ਼ੀ ਹੋ ਜਾਂਦਾ ਵੈ।
ਕੁਛ ਨਹੀਂ ਹੁੰਦਾ ਮੰਮਾ, ਦੇਖਣਾ ਬੇਬੀ ਹੋਣ ਦੀ ਦੇਰ ਹੈ, ਉਹ- ਜਾਂ ਤੇ ਉਹ ਇੱਥੇ ਆ ਜਾਏਗਾ ਜਾਂ ਉਹਨੇ ਮੈਨੂੰ ਬੁਲਾ ਲੈਣਾ। ਤੁਸੀਂ ਫਿਕਰ ਨਾ ਕਰੋ, ਇਹ ਸਭ ਨਾ ਤੁਹਾਡੇ ਵਹਿਮ ਨੇ।
ਮਨ ਦੇ ਵਹਿਮ ਹੈ, ਮੇਰੇ ਮਨ ਦੇ ਵਹਿਮ ਹੈ।
ਹਾਂਜੀ ਹਾਂਜੀ ਮੰਮਾ, ਮੈਂ ਮੰਨਦੀ ਤੁਸੀਂ ਮਾਂ ਹੋ, ਇਸ ਕਰਕੇ ਤੁਹਾਨੂੰ ਇਹ ਸਭ ਕੁਝ ਹੋ ਰਿਹਾ ਹੈ।
ਪਤਾ ਕੀ ਬੇਟਾ, ਮੈਂ ਤਾਂ ਬਸ ਨਾ ਇਹ ਚਾਰ ਦੀਵਾਰੀ ਦੇ ਅੰਦਰ ਹੀ ਜ਼ਿੰਦਗੀ ਕੱਟੀ, ਮੇਨ ਜ਼ਿੰਦਗੀ ਤੇ ਤੂੰ ਕੱਟੀ ਹੈ, ਜਿਹੜੀਆਂ ਕਾਲਜ ਦੀਆਂ ਪੜ੍ਹਾਈਆਂ ਕੀਤੀਆਂ। ਦੀਨ ਦੁਨੀਆ ਦਾ ਤੈਨੂੰ ਪਤਾ ਸਾਰਾ, ਮੈਨੂੰ ਥੋੜੀ ਪਤਾ। ਆ ਤੇਰਾ ਪਿਓ ਵੀ ਨਾ ਸ਼ੁਰੂ ਤੋਂ ਨਹੀਂ ਬਾਹਰ ਕੰਮ ਕਰਦਾ ਸੀ। ਜਦੋਂ ਥੋੜੇ ਗਿੱਠ ਜਿੱਡੇ ਤੁਸੀਂ ਤਾਂ ਹੋ ਗਏ ਹੋ ਨਾ, ਫੇਰ ਉਹਨੂੰ ਕੰਮ ਲਈ ਤੋਰਿਆ। ਪਰ ਮੇਰੀ ਨਜ਼ਰ ਪੂਰੀ ਹੁੰਦੀ ਸੀ, ਲਾਪਰਵਾਹੀਆਂ ਉਹਦੀਆਂ ਸੁਧਾਰ ਲੈਣੀ ਸਾਂ। ਬੰਦੇ ਨੂੰ ਨਾ ਰੱਸਾ ਪਾ ਕੇ ਰੱਖਣਾ ਪੈਂਦਾ।
ਮੈਂ ਵੀ ਧਿਆਨ ਰੱਖਾਂਗੀ ਮੰਮਾ।
ਕਿੱਥੇ ਰੱਖ ਲੇਂਗੀ ਅਮਰੀਕਾ?
ਤੇ ਤੁਸੀਂ ਕਿਹੜਾ ਮੰਮਾ ਪਾਪਾ ਦੇ ਮਗਰ ਜਾਂਦੇ ਰਹੇ ਹੋ, ਵੀਡੀਓ ਕਾਲਸ ਜਾਂ ਫੋਨ ਤੇ ਧਿਆਨ ਰੱਖਦੇ ਰਹੇ ਹੋ।
ਅਮਰੀਕਾ 'ਚ ਰੱਖ ਲੇਂਗੀ? ਦੋ ਮਹੀਨੇ ਬਾਅਦ ਤੇਰਾ ਪਿਓ ਇੱਥੇ ਹੁੰਦਾ ਤੇ ਸੀ, ਤਿੰਨ ਮਹੀਨਿਆਂ ਬਾਅਦ ਉਹ ਆ ਜਾਏਗਾ। ਮੈਂ ਕਹਿੰਦੀ ਛੇ ਮਹੀਨਿਆਂ ਬਾਅਦ ਵੀ ਆ ਜਾਏਗਾ, ਉਹਨੇ ਦੋ ਚਾਰ ਸਾਲ ਨਹੀਂ ਮੁੜਨਾ।
ਮੰਮਾ, ਮੈਂ ਪਹਿਲਾਂ ਹੀ ਚੱਲ ਜਾਣਾ ਹੈ, ਬਸ ਕਰੋ ਨਾ। ਮੈਂ ਸਮਝ ਗਈ ਹਾਂ ਤੁਸੀਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੀ ਕਰ ਰਹੇ ਜੇ, ਪਰ ਮੈਂ ਵੀ ਤਾਂ ਤੁਹਾਨੂੰ ਕਹਿ ਰਹੀ ਹਾਂ, ਅਰਜਨ ਉਹ ਮੁੰਡਿਆਂ 'ਚ ਨਹੀਂ ਹੈ ਤੇ ਮੇਰੀ ਸੱਸ ਉਹ ਔਰਤਾਂ 'ਚੋਂ ਨਹੀਂ ਹੈਗੇ। ਤੁਸੀਂ ਤੁਹਾਨੂੰ ਵੈਸੇ ਲੱਗ ਰਿਹਾ ਹੈ ਕਿ ਉਹ ਮਤਲਬ ਜੋ ਵੀ ਤੁਸੀਂ, ਮੈਂ ਸਮਝ ਰਹੀ ਹਾਂ, ਫਰਾਡ ਟਾਈਪ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ। ਐਸਾ ਤਾਂ ਮੰਮਾ ਕੁਛ ਨਹੀਂ ਆ, ਉਹ ਮੇਰੀ ਬਹੁਤ ਕੇਅਰ ਕਰਦੇ ਨੇ। ਬਿਲਕੁਲ ਮਿਲਾ ਕੇ ਮੰਮਾ ਮੈਂ ਖੁਸ਼ ਹਾਂ ਤੇ ਮੇਰੀ ਮਰਜ਼ੀ ਹੈ ਇਹਦੇ ਵਿੱਚ, ਤੁਸੀਂ ਕਿਉਂ ਫਿਕਰ ਕਰਦੇ ਪਏ? ਚੰਗਾ ਮਾੜਾ ਮੈਂ ਦੇਖ ਲਾਂਗੀ, ਮੈਂ ਰੋਟੀ ਨੂੰ ਚੋਚੀ ਤੇ ਕਹਿੰਦੀ ਨਹੀਂ ਹੈਗੀ, ਠੀਕ ਹੈ ਨਾ? ਨਾਲ ਮੈਨੂੰ ਇਹ ਨਹੀਂ ਸਮਝ ਆਉਂਦੀ, ਮੈਂ ਨਾ ਬੜੀਆਂ ਸੱਸਾਂ ਵੇਖੀਆਂ ਨੇ ਜਿਹੜੀਆਂ ਆਪਣੇ ਨਾ ਜਵਾਈ ਨੂੰ ਬਾਹਰ ਭੇਜਣ ਲਈ ਬੜਾ ਕੁਝ ਕਰਦੀਆਂ ਨੇ, ਤੇ ਤੁਸੀਂ ਬਸ ਨਾ ਜਾਵੇ, ਨਾ ਜਾਵੇ, ਨਾ ਜਾਵੇ। ਮੈਂ ਚੱਲਦੀ ਆ, ਫੋਨ ਆਂਦਾ ਹੋਣਾ ਅਰਜਨ ਦਾ, ਖਤਮ ਹੀ ਨਹੀਂ ਹੁੰਦਾ ਇਹਨਾਂ।
ਇੱਥੇ ਨਾ ਬਹਿ ਜਾ ਤੇ ਗੱਲ ਸੁਣ ਕੇ ਜਾਈ। ਬੜੀਆਂ ਸੱਸਾਂ ਨਾ ਆਪਣਾ ਤਨ ਦਾ ਗਹਿਣਾ ਲਾ ਕੇ ਨਹੀਂ ਵੇਚਦੀਆਂ, ਨਾ ਤੇਰੀ ਵੇਚੇਗੀ ਤੇ ਨਾ ਹੀ ਕਿਸੇ ਹੋਰ ਦੀ ਵੇਚੇਗੀ। ਸੁਣ ਲਈ ਮੇਰੀ ਗੱਲ? ਤੇ ਬੜੀਆਂ ਸੱਸਾਂ ਧੀਆਂ ਪੁੱਤ ਨੂੰ ਵਿਆਹ ਕੇ ਨਾ ਪ੍ਰਾਪਰਟੀਆਂ ਵੀ ਛੇਤੀ ਵਿਆਹ ਕੇ ਨਹੀਂ ਦੇ ਦਿੰਦੀਆਂ। ਆ ਜਿਹੜੀਆਂ ਬੜੀਆਂ ਸੱਸਾਂ ਚ ਇੱਕ ਸੱਸ ਹੈਗੀ ਨਾ, ਇਹਨੇ ਕੁਝ ਨਹੀਂ ਅੱਗਾ ਪਿੱਛਾ ਵੇਖਿਆ, ਆਪਣਾ ਬੁਢਾਪਾ ਨਹੀਂ ਵੇਖਿਆ, ਇਹ ਨਹੀਂ ਸੋਚਿਆ ਕਿ ਧੀ ਦੇ ਬੂਹੇ ਜਾ ਕੇ ਮੰਗਣਾ ਕਿ ਪੇਕੇ ਜਾਣਾ ਕਿ ਸਹੁਰਿਆਂ ਦੇ ਅੱਗੇ ਹੱਥ ਅੱਡਣਾ ਹੀ ਬਾਅਦ ਚੋਂ। ਸਭ ਕੁਝ ਤੇਰੇ ਤੇ ਕੁਰਬਾਨ ਕੀਤਾ। ਆਪਣੀ ਪੂੰਜੀ ਜਿਹੜੀ ਹੈਗੀ ਨਾ ਸਾਡੀ ਬੁਢਾਪੇ ਦੀ, ਉਹ ਤੈਨੂੰ ਪਹਿਲਾਂ ਹੀ ਦੇਤੀ। ਜੀਂਦੇ ਜੀ ਮਾਪੇ ਛੇਤੀ ਨਹੀਂ ਦਿੰਦੇ, ਦਿੰਦੇ ਨੇ ਥੋੜਾ ਬਹੁਤ ਟੁਕੜਾ। ਤੈਨੂੰ ਸਭ ਕੁਝ ਦੇਤਾ, ਇੱਕ ਇਹ ਛੋਟਾ ਜਿਹਾ ਝੌਂਪੜਾ ਛੱਡ ਕੇ। ਤੇ ਗੱਲਾਂ ਤੂੰ ਕਰਦੀ ਐ, ਮੈਂ ਵੇਖ ਨਹੀਂ ਸਿਖਾਉਂਦੀ।
ਬਸ ਕਰੋ ਮੰਮਾ।
ਉਹ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਨਾ ਸੋਚ ਲਈਦਾ ਹੁੰਦਾ ਵੈ ਕਿ ਕਿੰਨੂੰ ਉਂਗਲ ਚੁੱਕਣ ਨੇ ਆਪਾਂ।
ਮੰਮਾ, ਇੱਕ ਵਾਰੀ ਗੱਲ ਖਤਮ ਹੋ ਗਈ, ਤੁਹਾਨੂੰ ਹੀ ਪਤਾ ਹੈ ਮੈਂ ਤੁਹਾਡੀ ਗੱਲ ਮੰਨਣੀ ਨਹੀਂ। ਉਹਨੇ ਵੀ ਜਾਣਾ ਹੈ ਤੇ ਮੈਂ ਹੁਣ ਇੱਥੇ ਆ ਇਹਦੇ ਵਾਸਤੇ, ਤੇ ਆਪਾਂ ਚਲੇ ਜਾਵਾਂਗੇ। ਹੁਣ ਬਾਰ-ਬਾਰ ਪਲੀਜ਼ ਇੱਕੋ ਗੱਲ ਨਾ ਕਰੋ। ਤੇ ਹੁਣ ਅਰਜਨ ਆਏ ਜਾਂ ਨਾ ਆਵੇ, ਵੈਸੇ ਉਹ ਆਣਾ ਨਹੀਂ ਸ਼ਾਇਦ, ਜੇ ਫੋਨ ਕਰ ਰਿਹਾ ਕੋਈ ਨਹੀਂ ਲੈ ਨਹੀਂ ਆਏਗਾ। ਤੇ ਹੁਣ ਇਸ ਗੱਲ ਨੂੰ ਪਲੀਜ਼ ਟੌਪਿਕ ਬੰਦ ਕਰ ਦਿਓ, ਹੱਥ ਜੋੜੇ ਜੇ, ਠੀਕ ਆ?
ਮੇਰੇ ਅੱਗੇ ਹੱਥ ਨਾ ਜੋੜ। ਜੇ ਹੱਥ ਜੋੜਨੇ ਆ ਨਾ, ਇਹ ਰੋਜ਼ ਸਵੇਰੇ ਉੱਠ ਕੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਉਸ ਵਾਹਿਗੁਰੂ ਦੇ ਅੱਗੇ ਜੋੜੀ ਕਿ ਬਾਬਾ ਜੀ, ਸੁੱਖ ਸੁੱਖਾਂ ਦਾ ਟਾਈਮ ਕੱਢਣਾ ਤੇ ਤੈਨੂੰ ਤੇਰੇ ਬੰਦੇ ਦੀ ਛਤਰ ਛਾਇਆ 'ਚ ਪਹੁੰਚਾ ਦੇਣਾ। ਮੇਰੀ ਵੀ ਇਹੀ ਦੁਆ ਹੈ। ਤੇ ਜੇ ਕਿਧਰੇ ਲੈ ਗਏ ਨਾ ਨਾ ਗਏ ਉਹ ਲੋਕ, ਤਾਂ ਉਹਨਾਂ ਦੀਆਂ ਪੁਸ਼ਤਾਂ ਨੂੰ ਯਾਦ ਕਰਾਵਾਂਗੀ ਕਿ ਟੱਕਰਿਆ ਕੌਣ ਸੀ ਇਹੋ ਜਿਹੀ ਸੱਸ।
ਕਹਿੰਦੇ ਆ ਨਾ, ਇੱਕ ਮਾਂ ਜਾਂ ਇੱਕ ਪਿਓ ਜਾਂ ਕੋਈ ਵੀ ਪਰਿਵਾਰ ਦਾ ਇੱਕ ਜੀ ਸਾਰੀ ਜੰਗ ਜਿੱਤ ਲਏਗਾ ਦੁਨੀਆ ਤੋਂ, ਜੇ ਹਾਰਦਾ ਤਾਂ ਆਪਣੇ ਧੀ ਪੁੱਤ ਤੋਂ ਹਾਰ ਜਾਂਦਾ ਹੈ। ਮੈਂ ਵੀ ਹਾਰ ਗਈ। ਮੈਂ ਸਾਰਿਆਂ ਤੋਂ ਜਿੱਤ ਲਾਂਗੀ ਪਰ ਆਪਣੀ ਔਲਾਦ ਤੋਂ ਹਾਰ ਗਈ ਹਾਂ। ਕਿਉਂਕਿ ਉਹਨੂੰ ਆਪਣੇ ਹੱਥੀਂ ਸਜ਼ਾ ਨਹੀਂ ਨਾ ਦੇ ਸਕਦੀ, ਮਾਰ ਕੁੱਟ ਕਰਕੇ ਬਹਾ ਨਹੀਂ ਸਕਦੀ, ਧੱਫਾ ਦੇ ਕੇ ਜਾਂ ਕੁਝ ਇਹੋ ਜਿਹੇ ਸ਼ਬਦ ਕਹਿ ਕੇ ਉਹਨੂੰ ਜ਼ਲੀਲ ਕਰਕੇ ਜਾਂ ਕੁਝ ਵੀ ਇਹੋ ਜਿਹਾ ਕਰਕੇ ਮੰਦਾ ਉਹਨੂੰ ਬਹਾ ਨਹੀਂ ਸਕਦੀ। ਮਜਬੂਰ ਹੋ ਜਾਂਦੀ ਹਾਂ। ਮੈਂ ਨਹੀਂ, ਮੇਰੇ ਵਰਗੀਆਂ ਕਈ ਮਾਵਾਂ ਹੋਣੀਆਂ ਜਿਹੜੀਆਂ ਆਪਣੀ ਔਲਾਦ ਹੱਥੋਂ ਮਜਬੂਰ ਹੁੰਦੀਆਂ ਨੇ। ਦੁਨੀਆ ਅੱਗੇ ਜ਼ੋਰ ਚੱਲਦਾ ਹੋਏਗਾ ਉਹਨਾਂ ਦਾ, ਪਰ ਆਪਣੀ ਔਲਾਦ ਅੱਗੇ ਨਹੀਂ, ਕਿਤੇ ਨਾ ਕਿਤੇ ਜਾ ਕੇ ਢੇਰੀ ਹੋ ਜਾਂਦੀਆਂ ਨੇ। ਉਹੀ ਸੀਨ ਨਾ ਮੇਰੀ ਕੁੜੀ ਨੇ ਮੇਰੇ ਨਾਲ ਕਰਤਾ ਵਾ। ਮਹਾਰਾਜ ਕਰੇ ਮੈਂ ਝੂਠੀ ਪੈ ਜਾ, ਹੈ ਸਹੀ ਹੋ ਜੇ। ਮੈਂ ਝੂਠੀ ਬਣਨਾ ਇਹਦੇ ਲਈ ਸਹੀ ਰਵਾਂਗੀ, ਅਰਜਨ ਸਹੀ ਨਿਕਲ ਆਵੇ, ਮੈਂ ਗਲਤਫਹਿਮੀ ਚ ਹੋਵਾਂ। ਇਹਨੂੰ ਲੈ ਜਾਵੇ ਬਸ। ਕਿੰਨੀ ਸਾਈਡ ਤੇ ਕਰਕੇ ਗਈ। ਹੁਣ ਇਹਨੇ ਮੈਨੂੰ ਕੀ ਕਹਿਣਾ। ਹੈਲੋ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਹਾਂ ਠੀਕ ਹੈਗੀ ਹੈ। ਨਹੀਂ ਨਹੀਂ, ਮੈਨੂੰ ਕੋਈ ਨਾਰਾਜ਼ਗੀ ਨਹੀਂ ਬੇਟਾ, ਸਭ ਠੀਕ ਹੈ। ਜਦੋਂ ਆਪਣੀ ਔਲਾਦ ਹੀ ਨਾ ਸੁਣੇ ਤੇ ਮੈਂ ਕਿਸੇ ਨਾਲ ਥੋੜੀ ਕੋਈ ਗਿਲਾ ਸ਼ਿਕਵਾ ਕਰ ਸਕਦੀ ਹਾਂ। ਤੇ ਤੂੰ ਵੀ ਮੇਰੀ ਔਲਾਦ ਹੀ ਹੈ, ਬੱਚਾ ਹੀ ਹੈ ਮੇਰਾ। ਤੇ ਜਦੋਂ ਮੇਰੇ ਦੋਨੋਂ ਬੱਚੇ ਨਹੀਂ ਮੇਰੀ ਸੁਣਦੇ ਤੇ ਮੈਂ ਹੀ ਕਵਾਂਗੀ, ਜਦੋਂ ਔਲਾਦ ਨਹੀਂ ਸੁਣਦੀ ਤੇ ਗਿਲਾ ਸ਼ਿਕਵਾ ਕਿਹਦੇ ਨਾਲ ਕਰਨਾ ਹੈ? ਕਿਉਂ ਇੱਕਦਮ? ਉਹ ਤਾਂ ਪਰਸੋਂ ਜਾਣਾ ਸੀ ਤੁਸੀਂ ਕਿਹਾ ਸੀ। ਅਰਜਨ, ਏਦਾਂ ਥੋੜੀ ਹੁੰਦਾ ਵੈ, ਟਿਕਟ ਤੁਹਾਡੇ ਕੋਲ ਹੈ, ਤਰੀਕ ਤੁਹਾਡੇ ਕੋਲ ਲਿਖੀ, ਤਾਂ ਤੁਹਾਨੂੰ ਹੀ ਨਹੀਂ ਪਤਾ ਅਚਾਨਕ ਕਿ ਮੈਂ ਅੱਜ ਰਾਤੀ ਤੁਹਾਡੀ ਫਲਾਈਟ ਹੈਗੀ ਹੈ। ਅੱਛਾ ਅੱਛਾ ਅੱਛਾ, ਹੁਣ ਦਿੱਲੀ ਤੋਂ ਫਲਾਈਟ ਹੈ, ਇਹ ਤਾਂ ਨਹੀਂ ਤੁਸੀਂ ਕਿਹਾ ਸੀ। ਅਰਜਨ ਵੇਖ ਲਓ ਤੁਸੀਂ ਬੇਟਾ ਕਰਨ ਕੀ ਦੇ ਹੋ। ਚਲੋ ਕੋਈ ਗੱਲ ਨਹੀਂ, ਮੈਂ ਛੱਡ ਆਨੀ ਆ। ਜਿੱਦਾਂ ਕਹੋਗੇ ਕਹੋਗੇ ਤੇ ਮਿਲ ਲਾਂਗੇ, ਨਹੀਂ ਕਹੋਗੇ ਤਾਂ ਤੁਹਾਡੇ ਬੂਹੇ 'ਚ ਤੁਹਾਡੀ ਮਾਂ ਨੂੰ ਛੱਡ ਕੇ ਤੇ ਚਲ ਜਾਂਦੀ ਆ। ਨਹੀਂ, ਮੈਂ ਨਹੀਂ ਗੁੱਸਾ ਕਰਦੀ ਬੇਟਾ ਕਿਸੇ ਗੱਲ ਦਾ, ਗੁੱਸਾ ਕਰਨ ਵਾਲੀ ਕੋਈ ਗੱਲ ਹੀ ਨਹੀਂ। ਆਉਣ ਲੱਗੇ ਹੁਣ ਬੇਟਾ ਅੱਧਾ ਪੌਣਾ ਘੰਟਾ ਤੇ ਲੱਗੇਗਾ ਹੀ। ਹਾਂ ਠੀਕ ਹੈ, ਆ ਜਾਂਦੀ ਹਾਂ। ਦੱਸੋ ਕੋਈ ਚੀਜ਼ ਦੀ ਲੋੜ ਹੈਗੀ ਤੇ ਮੈਂ ਲੈ ਆਉਂਦੀ ਹਾਂ, ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ। ਚਲੋ ਠੀਕ ਹੈ, ਓਕੇ। ਸਿਆਣੀ ਬੰਦੀ ਹੈ, ਟਿਕਟ ਬਾਹਰੋਂ ਕਰਵਾਈ ਹੈ, ਇੱਥੋਂ ਵੀ ਨਹੀਂ ਕਰਵਾਈ। ਜਾਣਾ ਤੂੰ ਪਰਸੋਂ ਹੈ ਤੇ ਅੱਜ ਕਿਉਂ ਨਿਕਲਣ ਆ ਦਿੱਲੀ ਵਾਸਤੇ? ਸਭ ਗੇਮ ਹੈਗੀ ਇਹਦੀ ਆਪਣੀ, ਕੀ ਪਤਾ ਕਿਹੜੇ ਕਿਹੜੇ ਕੰਮ ਕਰਦਾ। ਤੇ ਇਹ ਇਹ ਲੱਲੀ ਦੀ ਲੱਲੀ ਰਹਿ ਗਈ ਹੈ।